ਵਾਰੀ ਫੇਰ ਸਵਾਗਤ ਹੈ। ਮੇਰੇ ਤੋਂ ਪਹਿਲਾਂ ਬੋਲਦਿਆਂ ਇਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਆਪਾਂ ਕਿਸ ਮਕਸਦ ਲਈ ਇਕੱਠੇ ਹੋਏ ਹਾਂ। ਦੇਖੋ, ਕਿਸੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ, ਉਹ ਲੋਹੜੀ ਲੱਗਦੀ ਹੈ। ਜਦੋਂ ਉਹੀ ਅੱਗ ਦਾ ਸੇਕ ਆਪਣੇ ਘਰੇ ਲੱਗਦਾ ਹੈ, ਉਦੋਂ ਦੁੱਖ ਹੁੰਦਾ ਹੈ। ਸ਼ਾਇਦ ਜੇ ਗੁਆਂਢੀਆਂ ਦਾ ਮੁੰਡਾ ਨਸ਼ਾ ਕਰਦਾ ਹੋਵੇ, ਸ਼ਰੀਕੇ ਵਾਲੇ ਕਹਿਣ ਲੱਗ ਜਾਂਦੇ ਆ, "ਹੋਣ ਦਿਓ ਘਰ ਬਰਬਾਦ, ਇਹਨਾਂ ਨਾਲ ਇਦਾਂ ਹੀ ਹੋਣੀ ਚਾਹੀਦੀ ਸੀ, ਇਹਨਾਂ ਨੇ ਸਾਡੇ ਨਾਲ ਆਹ ਕੀਤਾ, ਸਾਡੇ ਨਾਲ ਉਹ ਕੀਤਾ ਸੀ।" ਪਰ ਉਸ ਵੇਲੇ ਉਹ ਇਹ ਨਹੀਂ ਸੋਚਦੇ ਕਿ ਜਿਹੜੀ ਅੱਗ ਗੁਆਂਢ 'ਚ ਲੱਗੀ ਹੋਈ ਹੈ, ਉਹ ਕਦੇ ਵੀ ਇੱਧਰਲੇ ਪਾਸੇ ਕੰਧ ਟੱਪ ਕੇ ਆ ਸਕਦੀ ਹੈ। ਜਦੋਂ ਉਸ ਅੱਗ ਦਾ ਸੇਕ ਜਿਹੜਾ ਇੱਧਰਲੀ ਕੰਧ ਟੱਪ ਜਾਂਦਾ ਹੈ, ਉਦੋਂ ਫਿਰ ਉਹ ਆਪ ਬੁਝਾਉਣ ਵਾਸਤੇ ਬਾਲਟੀਆਂ ਚੱਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਦੋਸਤੋ, ਮੈਂ ਬੜੇ ਘਰਾਂ ਨੂੰ ਜਾਣਦਾ ਜਿਨ੍ਹਾਂ ਨੇ ਪਹਿਲਾਂ ਖੁਸ਼ੀਆਂ ਮਨਾਈਆਂ ਕਿ ਸ਼ਰੀਕਿਆਂ ਦੇ ਪਰਿਵਾਰ 'ਚ ਜਾਂ ਸਾਡੇ ਪਿੰਡ 'ਚ ਇੰਨੇ ਮੁੰਡੇ ਨਸ਼ਾ ਕਰਨ ਲੱਗ ਗਏ, ਲੈ ਹੁਣ ਇਹਨਾਂ ਦੀ ਜ਼ਮੀਨ ਵਿਕੂਗੀ, ਉਹ ਅਸੀਂ ਖਰੀਦਾਂਗੇ। ਬਾਅਦ 'ਚ ਪਤਾ ਲੱਗਿਆ ਰਜਿਸਟਰੀ ਕਰਾਉਣ ਵੇਲੇ ਉਹਨਾਂ ਨੂੰ ਆਪ ਵੀ ਜਾਣਾ ਪੈ ਗਿਆ, ਕਿਉਂਕਿ ਉਹਨਾਂ ਦਾ ਮੁੰਡਾ ਵੀ ਲੱਗ ਗਿਆ ਜੀ ਨਾਲ। ਉਸੇ ਸੰਗਤ 'ਚ ਹੀ ਹੈ, ਸੰਗਤ 'ਚ ਹੀ ਰੰਗਤ ਹੈ, ਜਿਹੋ ਜਿਹੀ ਬੈਠਕ ਉਹੋ ਜਿਹੀ ਸੋਹਬਤ, ਕਹਾਵਤ ਹੈ। ਉਹ ਹੁਣ ਉੱਥੇ ਹੀ ਰਹਿੰਦੇ ਸੀਗੇ ਤੇ ਉਹ ਵੀ ਲੱਗ ਗਏ ਵਿੱਚ ਹੀ, ਲਾ ਲਿਆ ਉਹਨੂੰ ਵੀ ਵਿੱਚ ਹੀ। ਸੋ ਇਸ ਕਰਕੇ ਵੀਰੋ, ਇਹ ਸੋਸ਼ਲ ਪ੍ਰੋਬਲਮ ਹੈ, ਇਹ ਲਹਿਰ ਨਾਲ ਖਤਮ ਹੋਊਗੀ, ਇਹ ਕਹਿਰ ਨਾਲ ਖਤਮ ਨਹੀਂ ਹੋ ਸਕਦੀ ਵੀ ਪੁਲਿਸ ਕਹਿਰ ਢਾਹ ਦੇ ਤਾਂ ਖਤਮ ਕਰ ਲਓਗੇ। ਜਿਵੇਂ ਆਪਾਂ ਖੇਤਾਂ 'ਚ ਜਾਂਦੇ ਹਾਂ, ਪਾਣੀ ਲਾਉਂਦੇ ਹਾਂ, ਖਾਲ ਜਾਂਦਾ ਹੈ, ਖੱਡ ਪੈਣ ਲੱਗ ਗਈ, ਲੀਕ ਹੋਣ ਲੱਗ ਗਿਆ ਪਾਣੀ, ਬਾਹਰੋਂ ਜਿੰਨੀਆਂ ਮਰਜ਼ੀ ਅੱਡੀਆਂ ਮਾਰ ਲਓ, ਉਹ ਉਧਰੋਂ ਨਿਕਲ ਆਉਂਦੀ, ਦੂਜੀ ਅੱਗਿਓਂ ਨਿਕਲ ਆਉਂਦੀ ਹੈ, ਇਧਰੋਂ ਨਿਕਲ ਆਉਂਦੀ ਹੈ। ਜਿੰਨੇ ਚਿਰ ਅੱਡੀ ਅੰਦਰ ਨਹੀਂ ਵੱਜਦੀ ਪਾਣੀ ਦੇ ਖਾਲ ਦੇ, ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ ਵੀਰੋ। ਬਾਹਰੋਂ ਜੋ ਮਰਜ਼ੀ ਕਰੀ ਜਾਓਗੇ, ਬਾਹਰੋਂ ਪੁਲਿਸ ਵਾਲੇ ਚੇਪਾ ਲਾ ਕੇ ਚਲੇ ਜਾਣਗੇ, ਉਹ ਫੇਰ ਇਧਰੋਂ ਉਧਰੋਂ ਹੋਰ। ਇਹ ਜਿਹੜੀ ਲੀਕੇਜ ਹੈ, ਇਹ ਅੰਦਰ ਅੰਦਰ ਜਿਹੜੀਆਂ ਇਹਨਾਂ ਨੇ ਲੀਕੇਜ ਕਰਵਾਈ ਹੈ ਨਾ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ, ਉਹਨਾਂ ਦੇ ਅੰਦਰੋਂ ਅੱਡੀ ਮਾਰਨੀ ਪੈਣੀ, ਫੇਰ ਇਹ ਬੰਦ ਹੋਊਗਾ। ਔਰ ਹੋਊਗਾ, ਕੋਈ ਵੀ ਚੀਜ਼ ਅਸੰਭਵ ਨਹੀਂ, ਖਾਸ ਤੌਰ ਤੇ ਪੰਜਾਬੀਆਂ ਸਾਹਮਣੇ। ਪੰਜਾਬੀ ਐਸੀ ਕੌਮ ਹੈ, ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆਹ ਬੰਦ ਕਰਨੀ ਆ, ਖਤਮ ਕਰਨੀ ਹੈ, ਔਰ ਖਤਮ ਕਰਕੇ ਹੀ ਸਾਹ ਲੈਂਦੇ ਆ। ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ, ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ। ਹੜ੍ਹ ਆਏ, ਸ਼ਾਇਦ ਇੰਨੇ ਹੜ੍ਹ, ਸ਼ਾਇਦ ਇੰਨਾ ਪਾਣੀ ਦੇਸ਼ ਦੇ ਕਿਸੇ ਹੋਰ ਸੂਬੇ 'ਚ ਜਾਂ ਦੁਨੀਆ ਦੇ ਕਿਸੇ ਹੋਰ ਮੁਲਕ 'ਚ ਆਇਆ ਹੁੰਦਾ, ਕਈ ਸਾਲ ਨਹੀਂ ਉੱਠ ਸਕਦਾ ਸੀ। ਅਸੀਂ ਆ ਫਿਰਦੇ ਹਾਂ ਚੜ੍ਹਦੀ ਕਲਾ ਦੇ ਤੇ ਜੈਕਾਰੇ ਜਗਾਉਂਦੇ ਆ ਫਿਰਦੇ ਹਾਂ ਅਸੀਂ। ਇਹ ਸਾਨੂੰ ਗੁਰੂਆਂ ਨੇ ਸਾਨੂੰ ਇਹ ਧਰਤੀ ਨੂੰ ਵਰਦਾਨ ਦਿੱਤਾ ਹੋਇਆ ਹੈ ਕਿ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ। ਇਹ ਸਾਨੂੰ ਵਰਦਾਨ ਦਿੱਤਾ ਹੋਇਆ ਹੈ। ਬਲੈਸਡ ਧਰਤੀ ਹੈ ਇਹ, ਸ਼ਹੀਦਾਂ ਦੀ ਧਰਤੀ ਹੈ, ਇਹ ਫਕੀਰਾਂ ਦੀ ਧਰਤੀ ਹੈ, ਸ਼ਾਇਰਾਂ ਦੀ ਧਰਤੀ ਹੈ, ਇਹ ਚਿੰਤਕਾਂ ਦੀ ਧਰਤੀ ਹੈ, ਫਿਲਾਸਫਰਾਂ ਦੀ ਧਰਤੀ ਹੈ, ਪ੍ਰੋਫੈਸਰਾਂ ਦੀ ਧਰਤੀ ਹੈ, ਇਹ ਸੂਰਵੀਰਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਸੋ ਸਾਨੂੰ ਸਾਡੀ ਧਰਤੀ, ਅੱਛਾ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ, ਨਸ਼ਾ ਸਾਰੇ ਮੁਲਕ 'ਚ ਹੀ ਹੈ, ਬਦਨਾਮ ਸਾਨੂੰ ਕਰਦੇ ਰਹਿੰਦੇ ਬਸ। ਬਿਲਕੁਲ ਉਦਾਂ ਹੀ ਜਿਵੇਂ ਪਰਾਲੀ ਦਾ ਧੂੰਆਂ।
ਸਾਰੇ ਹੁਣ ਤਾਂ ਨਹੀਂ ਪਰਾਲੀ ਫੂਕਦੇ ਅਸੀਂ, ਹੁਣ ਕਿੱਥੋਂ ਆ ਗਿਆ ਦਿੱਲੀ ਦੇ ਵਿੱਚ ਫਿਰ ਪੋਲੂਸ਼ਨ? ਕੱਲ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਹਰ ਗੱਲ ਤੇ ਕਿਸਾਨਾਂ ਨਾਲ ਪੈ ਨਿਕਲਿਆ ਕਰੋ ਯਾਰ। ਹੁਣ ਤਾਂ ਸਾਡੀ ਤਾਂ ਕਣਕਾਂ ਨੂੰ ਤੀਜਾ ਪਾਣੀ ਲੱਗ ਗਿਆ, ਹੁਣ ਵੀ ਤੁਹਾਡੀ ਦਿੱਲੀ 'ਚ ਪੋਲੂਸ਼ਨ ਹੈ। ਜੋ ਲੋਕਾਂ ਦੇ ਨੁਮਾਇੰਦੇ, ਲੋਕਾਂ ਦੇ ਪ੍ਰਤੀਨਿਧੀ ਤਾਈਓ ਹੁੰਦੇ ਨੇ ਜੋ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀ ਭਾਸ਼ਾ 'ਚ ਗੱਲ ਕਰਨ ਤੇ ਲੋਕਾਂ ਦੇ ਨਾਲ ਰਹਿਣ। ਮੈਨੂੰ ਉਮੀਦ ਹੈ, ਜੋ ਮੈਂ ਅੱਖਾਂ ਦੇਖ ਰਿਹਾ ਲੋਕਾਂ ਦੀਆਂ, ਤੇ ਮੈਨੂੰ ਵੀ, ਮੈਂ 17.5 ਸਾਲ ਦਾ ਸੀ ਜਦੋਂ ਸਟਾਰ ਬਣਾਤਾ ਸੀ ਤੁਸੀਂ ਮੈਨੂੰ, ਮੈਂ ਅੱਖਾਂ ਹੀ ਦੇਖੀਆਂ ਲੋਕਾਂ ਦੀਆਂ। ਮੈਨੂੰ ਉਮੀਦ ਹੈ, ਜਿਹੜੇ ਹਿਸਾਬ ਤੇ ਤੁਹਾਡਾ ਜਜ਼ਬਾ ਜੋਸ਼ ਦੇਖ ਰਿਹਾ, ਕਿ ਬੜੀ ਜਲਦੀ ਆਪਾਂ ਉਹਦੇ ਨਾਲੋਂ ਫੇਜ਼ 1 ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹਦੇ ਨਾਲੋਂ ਅੱਧੇ ਟਾਈਮ ਦੇ ਵਿੱਚ ਆਪਾਂ ਦੁੱਗਣੀ ਪ੍ਰਾਪਤੀ ਕਰ ਲਾਂਗੇ। ਐਸੇ ਐਸੇ ਹਾਲ ਦੇ ਵਿੱਚ 6 ਮਹੀਨਿਆਂ ਦੇ ਵਿੱਚ ਵਿੱਚ ਅਰਵਿੰਦ ਜੀ, ਐਸੇ ਹਾਲ ਦੇ ਵਿੱਚ ਤੁਹਾਨੂੰ ਐਸੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਦੀ ਸਕਸੈਸ ਦੀਆਂ ਕਹਾਣੀਆਂ ਵੀ ਸੁਣਨ ਨੂੰ ਮਿਲਣਗੀਆਂ। ਐਸੇ ਹਾਲ ਦੇ ਵਿੱਚ ਤੁਹਾਨੂੰ ਲੈ ਕੇ ਆਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ। ਯੂਨੀਵਰਸਿਟੀ ਦੇ ਮਾਲਕ ਬੈਠੇ ਆ, ਉਹਨਾਂ ਨੇ ਕਦੇ ਇਨਕਲਾਬ ਜਿੰਦਾਬਾਦ ਇੱਥੇ ਐਡੀਟੋਰੀਅਮ 'ਚ ਸੁਣਿਆ ਨਹੀਂ ਹੋਣਾ। ਥੋੜਾ ਜਿਹਾ ਹੋਰ ਉੱਚੀ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।